ਪਰੀ ਸੀ ਗਾਣਾ ਤੇ ਮੈਂ ਆਉਦੀ ਭੂਆ ਐ ਤੇ 7 ਵੇ ਨਾ ਉਠਿਆ ਸਵੇਰੇ ਤੇ ਸੜਕ ਵਾਲੀ ਗਿਆ ਐ ਤੇ ਮੁੜ ਕੇ ਨਹੀਂ ਆਇਆ ਤੇ ਅਸੀਂ ਧੋਪਿਆ ਤਾਪਿਆ ਕਿਤੇ ਨਿਸ਼ਾਨ ਵੀ ਮਿਲਿਆ ਤੇ ਮੰਮੀ ਉਹਦੀ ਹੈ ਨਹੀਂ ਐ ਤੇ ਡੈਡੀ ਉਹਦੇ ਆ ਉਹ ਵੀ ਮੰਜੀ ਤੇ ਐ ਤੇ ਮੈਂ ਆਦੀ ਭੂਆ ਐ ਮੈਂ ਰੱਖੇ ਰਸੀ ਆਪਣੇ ਕੋਲ ਤਿੰਨ ਸਾਲ ਹੋ ਗਏ ਸੀ ਮੇਰ ਕੋ ਰਹਿੰਦੇ ਨੂੰ ਤੇ ਪੜਦਾ ਸੀ ਮੇਰ ਕੋਲ ਅੱਜ ਹੋ ਗਏ ਦੀ 9-10 ਦਿਨ ਹੋ ਗਏ ਗੇ ਇਨਕਵਾਇਰ ਹੋ ਗਏ ਨੇ ਪੁਲਿਸ ਨੂੰ ਹਾਂਜੀ ਹਾਂਜੀ ਕੀਤੀ ਜੀ ਉਹ ਕਹਿੰਦੇ ਕੋਈ ਨਹੀਂ ਅਸੀਂ ਘਟਾਵਾਂਗੇ ਡਿਟੇਲ ਤਾਂ ਅਸੀਂ ਇੱਕ ਦੋ ਵਾਰ ਗਏ ਆ ਕਹਿੰਦੇ ਕੋਈ ਨਹੀਂ ਹਾਲ ਕੋਈ ਖਬਰ ਨਹੀਂ ਆਈ ਲੋਕਲ ਇਹੀ ਕਹਿਣਾ ਚਾਹੁੰਦੇ ਆ ਸਾਨੂੰ ਕਿਤੇ ਵੀ ਸੂਚਨਾ ਮਿਲਦੀ ਸਾਨੂੰ ਬੱਚਾ ਸਾਡਾ ਲੱਭਣਾ ਚਾਹੀਦਾ ਕਿਤੇ ਵੀ ਲੱਭ ਕੇ ਸਾਨੂੰ ਦੱਸਣਾ ਚਾਹੀਦਾ ਵੀ ਕੀ ਤਾਂ ਪਤਾ ਕਿਤੇ ਵੀ ਹੋਵੇ ਸਾਨੂੰ ਦੱਸੋ ਗੱਲਬਾਤ ਹੋਈ ਗੱਲਬਾਤ ਤਾਂ ਕੋਈ ਨਹੀਂ ਹੋਈ ਬਸ ਸਕੂਲ ਦੀ ਐ ਬਸ ਕੋਈ ਗੱਲਬਾਤ ਹੋਈ ਵੀ ਸਾਨੂੰ ਦੱਸਿਆ ਨਹੀਂ ਉਹਨੇ 13 ਸਾਲ ਸੀਗੀ ਇਹਨੂੰ ਮੇਰਾ ਨਾਮ ਹੈ ਸ਼ੇਖ ਕੁਮਾਰ ਮਲਾ ਸੰਗਲਪੁਰਾ ਜ਼ਿਲ੍ਹਾ ਗਰਦਾਸਪੁਰ ਇਹ ਮੁੰਡਾ ਸਾਡੇ ਕੋਲ ਰਹਿੰਦਾ ਸੀ ਇਹ ਮੇਰੇ ਸਾਡੇ ਦਾ ਮੁੰਡਾ ਹੈ ਇਹ ਸਾਡੇ ਕੋਲ ਰਹਿੰਦਾ ਸੀ ਇਹ ਦੀ ਭੂਆ ਲੱਗੇ ਬੈਠੀ ਦੀ ਠੀਕ ਹੈ ਇਹ ਇੱਥੇ ਆ ਕੇ ਆਪਣੇ ਕੋਲ ਰੱਖਿਆ ਰਹੀ ਉਹਦੀ ਮਾਂ ਨਹੀਂ ਹੈ ਗਈ ਤੇ ਇਸ ਕਰਕੇ ਆਪਣੇ ਕੋ ਪੜਾਉਂਦੇ ਲਿਖਾਉਂਦੇ ਸੀ ਠੀਕ ਹੈ ਆਪਣੇ ਸਾਡੇ ਕੋਲ ਹੀ ਰਹਿੰਦਾ ਸੀ ਅਸੀਂ ਸਕੂਲ ਤੋਂ ਆਇਆ ਤੇ ਕਿਤਾਬ ਤੇ ਬਸਤਾ ਵੀ ਕਿਤੇ ਕੋ ਆਇਆਗਾ ਪਤਾ ਨਹੀਂ ਕਿਸ ਨੂੰ ਦੇ ਆਇਆਗਾ ਕੀ ਕੀਤਾ ਨੂੰ ਆ ਗਿਆਹੀਂ ਪੁੱਛਿਆ ਵੀ ਤੂੰ ਬਸਤਾ ਕਿਤੇ ਕਹਾਣੀ ਮੇਰਾ ਕਿਸ ਦੇ ਘਰ ਆ ਤੇ ਮੈਂ ਉਹ ਵਾਂਡੇ ਚਲ ਗਿਆ ਤੇ ਜਦੋਂ ਆਏਗਾ ਤੇ ਮੈਂ ਉਹਨਾਂ ਘਰੋਂ ਲੈ ਆਵਾਂਗਾ ਅਸੀਂ ਕਿਹਾ ਚੱਲ ਠੀਕ ਐ ਇਹਦਾ ਕਿਤੇ ਸਕੂਲ ਦੇ ਮਾਸਟਰਾਂ ਨੇ ਕਿਹਾ ਹੀ ਵੀ ਤੇਰਾ ਨਾਂ ਕੱਟ ਦੇਣਾ ਤੂੰ ਸਰਦਾਰਤਾ ਕਰਦਾ ਜੇ ਕਿਦਗਰ ਸਾਫ਼ ਤੇ ਬਚਾਈ ਥੋੜੇ ਇਹ ਘਰੋਂ 7 ਵਜੇ ਨਿਕਲਿਆ 26 ਤਰੀਕ ਨੂੰ 7 ਵਜੇ ਘਰੋਂ ਨਿਕਲਿਆ ਇਹ ਮੂੜ ਪਾ ਵਾਪਸ ਨਹੀਂ ਆਇਆ ਅਸੀਂ ਕਿਹਾ ਵੀ ਰਿਸ਼ਤੇਦਾਰਾਂ ਕੋਲ ਗਿਆ ਹੋਣਾ ਇਸ ਤੇਰਾਂ ਨੇ ਕਿਤੇ ਗਿਆ ਨਾ ਸਾਰੇ ਰਿਸ਼ਤੇਦਾਰਾਂ ਨੂੰ ਪਤਾ ਕੀਤਾ ਪਰ ਇਹਦਾ ਸਾਨੂੰ ਕੋਈ ਹਲ ਪਤਾ ਪਤਾ ਨਹੀਂ ਲੱਗਾ ਤੇ ਲੋਕਾਂ ਆ ਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਨੂੰ ਇਹਦੀ ਸੂਚਨਾ ਦਿੱਤੀ ਜਾਏ ਤੁਹਾਡਾ ਬੜਾ ਧੰਨਵਾਦ ਹੋਏਗਾ ਸਾਨੂੰ ਨਹੀਂ ਦੇਣੀ ਤੇ ਕਿ ਪੁਲਿਸ ਨੂੰ ਮਲਾਜਮਾਂ ਨੂੰ ਦਿੱਤੀ ਜਾਏ ਇਹਦੀ 13 ਤੋਂ 14 ਸਾਲ ਦੇ ਵਿੱਚ ਸਾਡੇ ਕੋਲ ਰਹਿੰਦਾ ਪਈ 3 ਸਾਲ ਹੋ ਗਏ 4 ਸਾਲ 3-4 ਸਾਲ ਹੋ ਗਏ ਇਹੋ ਹੀ ਮੰਗ ਕਰਨਾ ਕਿ ਜਿੱਦਾਂ ਵੀ ਹੁੰਦਾ ऐसे बच्चे ने सू सूचना देती है बहुत बहुत धनबाद होगा मेहरबानी होगी कॉन्टैक्ट नंबर है सतानवे अस्सी उन्जा ती भी तो तो। सतानवे अस्सी उन्जा ती भी इंडिया क्राइम न्यूज जुलम के खिलाफ जंग आप देख रहे हैं इंडिया क्राइम न्यूज